ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ।
ਅੱਜ ਤੋਂ ਕਰੀਬ ਬਾਰਾਂ ਸਾਲ ਪਹਿਲਾਂ ਇੱਕ ਕਲਯੁਗੀ ਮਾਂ ਨੇ ਆਪਣੇ ਹੀ ਤੇਰਾਂ ਸਾਲਾਂ ਦੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਇੱਕ ਰਹੱਸ ਹੀ ਬਣਿਆ ਹੋਇਆ ਸੀ। ਇਸ ਦੌਰਾਨ ਇਸ ਮਾਮਲੇ ਤੋਂ ਪਰਦਾ ਉਠਾਉਣ ਲਈ ਪੁਲਿਸ ਨੂੰ ਖਾਸੀ ਮੁਸ਼ੱਕਤ ਵੀ ਕਰਨੀ ਪਈ ਤੇ ਲਗਭਗ ਬਾਰਾਂ ਸਾਲ ਬਾਅਦ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਕਲਯੁਗੀ ਮਾਂ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਹਰੀਸ਼ ਬਲ ਨੇ ਦੱਸਿਆ ਕਿ ਕਲਯੁਗੀ ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ ਪੁੱਤਰ ਨੂੰ ਮੌਤ ਦੇ ਘਾਟ ਉਤਾਰਿਆ ਸੀ। ਉਨ੍ਹਾਂ ਦੱਸਿਆ ਕਿ ਹੁਣ ਪੁਲਿਸ ਨੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਕਰੀਬ ਬਾਰਾਂ ਸਾਲ ਬਾਅਦ ਗ੍ਰਿਫਤਾਰ ਕਰਕੇ ਮ੍ਰਿਤਕ ਬੱਚੇ ਦੀ ਲਾਸ਼ ਨੂੰ ਬਰਾਮਦ ਕੀਤਾ ਹੈ। ਇੱਥੇ ਦੱਸ ਦਈਏ ਕਿ ਇੱਕ ਕਹਾਵਤ ਹੈ ਕਿ ਕਾਤਲ ਜਿੰਨਾ ਮਰਜ਼ੀ ਹੋਸ਼ਿਆਰ ਕਿਉਂ ਨਾ ਹੋਵੇ, ਇੱਕ ਨਾ ਇੱਕ ਦਿਨ ਖੂਨ ਸਿਰ ਚੜ੍ਹ ਬੋਲ ਹੀ ਪੈਂਦਾ ਹੈ, ਫਿਰ ਚਾਹੇ ਉਹ ਅੱਜ ਬੋਲੇ ਜਾਂ ਫਿਰ ਕਈ ਸਾਲਾਂ ਬਾਅਦ, ਪਰ ਬੋਲਦਾ ਜ਼ਰੂਰ ਹੈ।
ਸਾਡੇ ਮਾਨਯੋਗ D I G Border Range Doctor Nanak Singh ji I P S ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ ਦੋ ਹਜ਼ਾਰ ਚੌਦਾਂ ਦਾ ਸੀਗਾ, ਜਿਹਦੇ ਵਿੱਚ ਇੱਕ ਕਲਯੁਗੀ ਮਾਂ ਨੇ ਹਵਸ ਦੇ ਵਿੱਚ ਅੰਨ੍ਹੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ। ਤੇ ਉਸ ਟਾਈਮ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਿਰ ਕੀਤਾ ਸੀ ਤੇ ਉਦੋਂ ਤਿੰਨ ਸੌ ਚੌਂਹਠ ਚੌਂਤੀ ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ। ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਆਖਦਾ ਕਿ ਚੌਦਾਂ ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ।
ਜੋ ਵੀ ਏਦਾਂ ਮੁੰਡਾ ਸੀ, ਮੈਂ ਆਉਂਦਾ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਪਿਓ ਨਾਲ। ਇਸ ਕਰਕੇ ਫਿਰ ਉਹ ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਇਹ ਹਟਦਾ ਤੇ ਹੈ ਨਹੀਂ, ਰੋਜ਼ ਦਿਹਾੜੀ ਰੋਜ਼ ਦਿਹਾੜੀ ਲੜਦਾ ਰਹਿੰਦਾ।
ਹਾਂ ਹਾਂ
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕਰ ਦਿੰਦੇ ਨੇ।
ਹੂੰ।
ਆਹ ਗੱਲ ਬਸ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ ਦੋਵਾਂ ਨੇ ਇਹਨੇ ਬਾਂਹ ਫੜੀ ਨੇ ਗਲਾ ਘੁੱਟਤਾ।
ਹੂੰ।
ਹਾਂਜੀ, ਆਹ ਗੱਲ ਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਣੇ?
ਅਸੀਂ ਇੱਥੋਂ ਆਗਰੇ ਚਲੇ ਗਏ।
ਹੂੰ।
ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ ਸਾਢੇ ਚਾਰ ਸਾਲ।
ਤੇ ਹੁਣ ਕਿੱਥੇ ਰਹਿਣ ਦੇ?
ਹੁਣ ਜਲੰਧਰ ਵਿੱਚ ਆ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਏ ਹਾਂ।
ਹੂੰ, ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ।
ਹੂੰ।
ਹਾਂਜੀ।
ਤੇ ਇਹ ਲੇਡੀ ਵੀ ਨਾਲ?
ਇਹ ਲੇਡੀਜ਼ ਉੱਥੇ ਹੀ ਜਲੰਧਰ ਹੀ।
ਹੂੰ। ਫਿਰ ਇਹ ਤੁਸੀਂ ਸਾਰਾ ਉਹ ਹੁਣ ਬਾਰਾਂ ਸਾਲ ਤੋਂ ਇਕੱਠੇ ਰਹਿਣ ਦੇ?
ਹਾਂਜੀ, ਉੱਥੇ ਹੀ।
ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਪਹਿਲਾਂ।
ਕੀ ਕਰਨਾ?
ਮੈਂ ਏਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ ਇਹ ਲੜਦੀ ਰਹਿੰਦੀ ਮੇਰੇ ਨਾਲ ਉੱਥੇ ਵੀ।
ਹੂੰ।
ਤੇ ਫਿਰ
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਗੇਟ ਦੇ ਨਾਲ ਉਹ ਤੇ ਪਿੱਛੇ ਰਹਿ ਗਿਆ। ਹੁਣ ਮੈਨੂੰ ਬੜਾ ਚਿਰ ਹੋ ਗਿਆ ਇੱਥੇ ਆਇਆ ਨੂੰ, ਤੇ ਦੋ ਕਮਰੇ ਇੱਧਰ ਹੀ, ਠੀਕ ਹੈ।
ਹੂੰ। ਹੂੰ।
ਹੁਣ ਮੈਨੂੰ
ਤੇ ਕੀ ਹੋਇਆ ਕੀ ਸੀ ਉਦੋਂ, ਕੀ ਗੱਲ ਹੋਈ ਸੀ, ਕਿੱਦਾਂ ਮਾਰਿਆ?
ਗੱਲ ਏਦਾਂ ਹੋਈ ਕਿ ਇਹ ਕੰਧਾਂ ਟੱਪ ਟੱਪ ਆਉਂਦਾ ਸੀ ਤੇ ਤਾਂ ਕਰਕੇ।
ਹੂੰ। ਕਿੱਦਾਂ ਮਾਰਿਆ?
ਹਾਂਜੀ, ਮੈਂ ਫਿਰ ਇਹਨੇ ਇਹਨੇ ਗਲ ਘੁੱਟ ਕੇ ਮਾਰਿਆ।
ਤੇ ਕਿੱਥੇ ਨੱਪਿਆ ਇਹ?
ਹੁਣ ਪਿਆ ਇੱਥੇ ਹੀ ਆ, ਠੀਕ ਆ। ਮੈਨੂੰ ਹੁਣ ਮੈਨੂੰ ਬੜਾ ਚਿਰ ਹੋ ਗਿਆ ਨਿਕਲੀ ਨੂੰ, ਕਿੰਨਾ ਸਾਲ ਹੋ ਗਿਆ ਮੈਨੂੰ। ਉਹ ਕਮਰੇ ਸ਼ੇਅਰ ਕਰ ਲਓ ਤੁਸੀਂ, ਦੋ ਕਮਰੇ ਇੱਧਰਲੀ ਸਾਈਡ ਤੇ ਹਨਾ, ਉਹ ਤੇ ਢਿੱਠੇ।
ਹੂੰ।
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ, ਤੇ ਜਦੋਂ ਛੇ ਮਹੀਨੇ ਬੱਚਾ ਨਹੀਂ ਲੱਭਾ ਫਿਰ ਇਹਨੂੰ ਪੁੱਛਿਆ।
ਹੂੰ। ਇਹ ਕੌਣ ਹੈ ਲੇਡੀ, ਕੀ ਨਾਂ ਇਹਦਾ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ?
ਭਰਜਾਈ।
ਅੱਛਾ, ਕੀ ਹੋਇਆ ਕੀ ਸੀ ਤੁਹਾਨੂੰ ਉਹਦਾ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ, ਜਦੋਂ ਲੱਭਾ ਨਹੀਂ ਸਾਨੂੰ ਮੁੰਡਾ ਆਇਆ ਸਾ ਮੁੰਡਾ ਕਿੱਥੇ ਹੈ, ਇਹ ਆਂਦੀ ਪੂਨੇ ਘੱਲਿਆ।
ਹੂੰ। ਹੂੰ।
ਤਿੰਨ ਮਹੀਨੇ ਸਾਨੂੰ ਇਹਨੇ ਲਾਰਾ ਲਾਇਆ ਲਿਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ।
ਹੂੰ। ਹੂੰ।
ਫਿਰ ਤਿੰਨ ਮਹੀਨੇ ਉਡੀਕ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ 'ਚ ਗੱਲ ਕਰਾ ਦੇ। ਇਹਨੂੰ ਆ ਕੇ ਪੁਲਿਸ ਨੇ ਪੁੱਛਿਆ, ਨੇ ਟਾਈਮ ਲੈ ਲਿਆ, ਰਾਤ ਨੂੰ ਭੱਜ ਗਿਆ।
ਤੇ ਜਿਹੜਾ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਜਿਸ ਤਰ੍ਹਾਂ ਹੀ ਦਸ ਸਾਲ ਮਰ ਗਿਆ।
ਹੂੰ। ਤੇ ਇਸ ਬੰਦੇ ਨਾਲ ਤਾਂ ਨਜਾਇਜ਼ ਸੰਬੰਧ ਸੀ?
ਹਾਂਜੀ, ਨਹੀਂ ਜਾ ਇਹ ਮੁੰਡਾ ਰੱਖਦਾ।
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ ਨੂੰ?
ਇਹ ਉਹਦੇ ਭੱਜੇ ਜਾਂਦਾ ਪਰਚਾ ਹੋਇਆ ਹੈ।
ਤੇ ਉਹ ਮੁੰਡੇ ਦੀ ਉਮਰ ਕਿੰਨੀ ਸੀ?
ਚੌਦਾਂ ਦਾ ਮੁੰਡਾ ਉਦੋਂ ਬਾਰਾਂ ਕੁ ਸਾਲ ਦਾ।
ਉਦੋਂ ਇਹਨੇ ਮਾਰ ਇਹ ਘਰ ਇਹਨਾਂ ਦਾ ਸੀ ਇੱਥੇ ਉਦੋਂ?
ਹਾਂਜੀ। ਹਾਂ, ਇਹਨਾਂ ਦਾ ਘਰ।
ਤੇ ਜੇ ਥਾਂ ਇਹਨਾਂ ਦੀ ਹੈ?
ਹਾਂ, ਇਹ ਥਾਂ ਤੇ ਸਾਡਾ ਸਾਂਝਾ, ਸਾਡੀ ਮਾਂ ਦਾ ਘਰ ਆ। ਛੋਟਾ ਭਰਾ ਇੱਥੇ ਰਹਿੰਦਾ। ਇਹ ਸਾਡੇ ਘਰ ਚ ਲੜਾਈ ਲੜੂਈ ਰਹਿੰਦੀ ਨਾ, ਆਹ ਥਾਂ ਲੈ ਕੇ ਤਾਂ ਛੱਕ ਲਿਆ।